ਦੋਸਤੋ, ਮੈਂ 2-4 ਦਿਨ ਪਹਿਲਾਂ ਵੀ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕੀਤਾ ਸੀ, ਜਿਹਦੇ ਵਿੱਚ ਮੈਂ ਕਿਹਾ ਸੀ ਕਿ ਇਹ ਜਿਹੜਾ ਕਿਸਾਨਾਂ ਨੇ ਆਪਣਾ ਦਿੱਲੀ ਮਾਰਚ, ਦਿੱਲੀ ਚਲੋ ਇੱਕ ਸਲੋਗਨ ਇਹਨਾਂ ਨੇ ਦਿੱਤਾ ਸੀ, ਉਸ ਮਾਰਚ ਨੂੰ, ਯਾਨੀ ਕਿ ਉਸ ਮੂਵਮੈਂਟ ਨੂੰ ਪੰਜਾਬ ਜਾਂ ਹਰਿਆਣਾ ਤੋਂ ਦਿੱਲੀ ਵੱਲ ਨੂੰ ਆਉਣ ਵਾਸਤੇ ਆਪਣਾ ਇਹਨਾਂ ਨੇ ਅੰਦੋਲਨ ਸ਼ੰਭੂ ਬਾਰਡਰ ਦੇ ਉੱਤੇ, ਹਰਿਆਣਾ ਪੰਜਾਬ ਬਾਰਡਰ ਦੇ ਉੱਤੇ ਰੋਕ ਦਿੱਤਾ, ਉਹ ਠੀਕ ਨਹੀਂ ਹੈ। ਉਹਨੂੰ ਮੈਂ ਅੱਜ ਫਰਦਰ ਐਕਸਪਲੇਨ ਤੁਹਾਨੂੰ ਕਰਨਾ ਚਾਹੁੰਦਾ ਹੈਗਾ ਵਾਂ ਕਿ ਇਹਨਾਂ ਦਾ ਦਿੱਲੀ ਆਉਣਾ, ਯਾਨੀ ਕਿ ਜਿਹੜੇ ਪ੍ਰੋਟੈਸਟ ਕਰ ਰਹੇ ਹੈਗੇ ਆ ਕਿਸਾਨ, ਇਹਨਾਂ ਦਾ ਦਿੱਲੀ ਆਉਣਾ ਕਿਉਂ ਜ਼ਰੂਰੀ ਹੈਗਾ, ਉਹ ਮੈਂ ਅੱਜ ਦੇ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਹੈਗਾ। ਮਾਈ ਹਾਈਪੋਥੇਸਿਸ ਇਜ਼, ਮੈਂ ਯਾਨੀ ਕਿ ਮੰਨਦਾ ਹੈਗਾ ਵਾਂ ਕਿ their protest in Delhi is inevitable, ਯਾਨੀ ਕਿ ਇੱਥੇ ਦਿੱਲੀ ਆ ਕੇ ਉਹਨਾਂ ਨੂੰ ਕਰਨਾ ਹੀ ਪਏਗਾ ਪ੍ਰੋਟੈਸਟ। ਉਹ ਬਹੁਤ ਜ਼ਰੂਰੀ ਹੈ ਔਰ ਉਹਨਾਂ ਨੇ ਵੀ ਮੇਰੇ ਖਿਆਲ ਸੋਚਿਆ ਹੋਇਆ, ਤਾਂ ਹੀ ਉਹਨਾਂ ਨੇ ਕਿਹਾ ਸੀ ਕਿ ਦਿੱਲੀ ਚਲੋ ਸਾਰਿਆਂ ਨੂੰ। ਤਾਂ ਹੀ ਜਿਹੜੇ ਪੰਜਾਬ ਦੇ ਲੋਕੀ ਹੈਗੇ ਆ, ਉਹਨਾਂ ਦੇ ਨਾਲ ਜਿਹੜੇ ਹੁਣ ਸ਼ੰਭੂ ਬਾਰਡਰ ਦੇ ਉੱਤੇ ਅਟਕੇ ਹੋਏ ਆ, ਉਹ ਤਾਂ ਦਿੱਲੀ ਜਾਣ ਵਾਸਤੇ ਹੀ ਆਏ ਸੀ ਨਾ, ਉਹ ਕੋਈ ਉੱਥੇ ਬੈਠਣ ਵਾਸਤੇ ਥੋੜ੍ਹਾ ਆਏ ਆ ਪੰਜਾਬ ਦੇ ਵਿੱਚ। ਤਾਂ ਇਹ ਅੱਜ ਦੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਐਕਸਪਲੇਨ ਕਰਨਾ ਚਾਹੁੰਦਾ ਹੈਗਾ ਕਿ ਇਹ ਜਿੰਨਾ ਡਿਲੇ ਕਰਨਗੇ, ਜਿੰਨਾ ਦਿੱਲੀ ਆਉਣ ਵਾਸਤੇ ਇਹ ਡਿਲੇ ਕਰਨਗੇ, ਯਾਨੀ ਕਿ ਦੇਰ ਕਰਨਗੇ, ਓਨਾ ਹੀ ਇਹਨਾਂ ਨੂੰ ਨੁਕਸਾਨ ਹੈ। ਹੁਣ ਉਹ ਕਿਸ ਤਰ੍ਹਾਂ ਨੁਕਸਾਨ ਹੈਗਾ, ਤੁਸੀਂ ਇਹ ਕਾਮਨ ਸੈਂਸ ਹੈ, ਇਹਦੇ ਵਿੱਚ ਜ਼ਿਆਦਾ ਵੈਸੇ ਸੋਚਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਕਿ ਤੁਸੀਂ ਹੁਣ ਦੇਖਿਆ ਹੋਏਗਾ, ਇਹ ਜਿਹੜਾ ਦੂਸਰਾ ਧੜਾ ਹੈਗਾ, ਜਿਹੜਾ ਇਹਨਾਂ ਨਾਲ ਟੁੱਟ ਗਿਆ ਹੈਗਾ, SKM ਪੋਲੀਟੀਕਲ, ਜਿਹੜੇ ਯਾਨੀ ਕਿ ਇਲੈਕਸ਼ਨਾਂ ਦੇ ਵਿੱਚ ਜ਼ਿਆਦਾ ਵਿਸ਼ਵਾਸ ਰੱਖਦੇ ਹੈਗੇ ਆ, ਉਹ ਹੁਣ ਉੱਥੇ ਪੰਜਾਬ ਦੇ ਵਿੱਚ ਜਿਹੜਾ ਉਹਨੂੰ ਕਹਿੰਦੇ ਹੈਗੇ SKM ਮੀਨਸ ਸੰਯੁਕਤ ਕਿਸਾਨ ਮੋਰਚਾ ਪੋਲੀਟੀਕਲ, ਉਹਦਾ ਨਾਮ ਇੱਕ ਦਿੱਤਾ ਹੋਇਆ ਇਹਨਾਂ ਨੇ। ਉਹ ਵਾਲੇ ਬੰਦੇ ਜਿਹੜੇ ਹੈਗੇ ਆ, ਹੁਣ ਉਹ ਉੱਥੇ ਰੇਲ ਰੋਕ ਰਹੇ ਹੈਗੇ ਆ ਜਾਂ ਟੋਲ ਪਲਾਜ਼ਾ ਦੇ ਉੱਤੇ ਪ੍ਰੋਟੈਸਟ ਕਰ ਰਹੇ ਹੈਗੇ ਆ ਜਾਂ ਹੋਰ ਪਿੰਡਾਂ ਦੇ ਵਿੱਚ ਜਾ ਜਾ ਕੇ ਪ੍ਰੋਟੈਸਟ ਕਰ ਰਹੇ ਆ। ਤੁਸੀਂ ਇਹ ਸੋਚੋ, ਉਹਨਾਂ ਦੇ ਉੱਤੇ ਕੋਈ ਸਰਕਾਰ ਕੋਈ ਲਾਠੀ ਚਲਾ ਰਹੀ ਹੈਗੀ ਹੈ? ਕੋਈ ਉਹਨਾਂ ਦੇ ਉੱਤੇ ਟੀਅਰ ਗੈਸ ਗੋਲੇ ਛੱਡ ਰਹੀ ਹੈ? ਨਹੀਂ ਛੱਡ ਰਹੀ। ਕੋਈ ਉਹਨਾਂ ਦੇ ਉੱਤੇ ਗੋਲੀ ਚਲਾ ਰਹੀ ਹੈ? ਨਹੀਂ ਚਲਾ ਰਹੀ। ਉਹ ਕਿਉਂ? ਕੋਈ ਲਾਠੀ ਚਲਾ ਰਹੀ ਹੈ? ਕੋਈ ਨਹੀਂ ਚਲਾ ਰਹੀ। ਉਹ ਕਿਉਂ? ਕਿਉਂਕਿ ਉਸ ਪ੍ਰੋਟੈਸਟ ਦਾ ਕੋਈ ਸਰਕਾਰ ਦੇ ਉੱਤੇ ਫਰਕ ਪੈਂਦਾ ਹੀ ਨਹੀਂ ਹੈ। ਉਹ ਪ੍ਰੋਟੈਸਟ ਹੀ ਨਹੀਂ ਹੈ ਜਿਹੜਾ ਉਹ ਕਰ ਰਹੇ ਹੈਗੇ ਆ। ਦੂਸਰੀਆਂ ਜਥੇਬੰਦੀਆਂ ਜਿਹੜੀਆਂ ਇਹਨਾਂ ਦੇ ਨਾਲ, pandher ਔਰ dallewal ਦੇ ਨਾਲ ਨਹੀਂ ਹੈਗੀਆਂ, ਬਾਕੀ ਦੀਆਂ ਇਸ ਤਰ੍ਹਾਂ ਥੋੜ੍ਹਾ ਬਹੁਤਾ ਇੱਕ ਦਿਨ ਦਾ ਜਾਂ 2 ਘੰਟੇ ਦਾ ਜਾਂ 3 ਘੰਟੇ ਦਾ ਉੱਤੇ ਪ੍ਰੋਟੈਸਟ ਰੋਕਦੀਆਂ ਗੱਡੀਆਂ ਜਾਂ ਟੋਲ ਪਲਾਜ਼ਾ ਤੇ ਜਾਂ ਹੋਰ ਕੋਈ ਉਹ ਕਰ ਰਹੇ ਹੈਗੇ, ਉਹ ਪ੍ਰੋਟੈਸਟ ਹੀ ਨਹੀਂ ਹੈ। ਉਹਨੂੰ ਤਾਂ ਸਰਕਾਰ ਜਿਹੜੀ ਹੈਗੀ ਆ, ਉਹ ਕੁਛ ਇਸ ਤਰ੍ਹਾਂ ਨਗਰ ਕੀਰਤਨ ਟਾਈਪ ਸਮਝਦੀ ਹੈ ਕਿ ਇਹਦਾ ਕੋਈ ਮਤਲਬ ਨਹੀਂ, ਇਹਦਾ ਸਰਕਾਰ ਦੇ ਉੱਤੇ ਕੋਈ ਪ੍ਰਭਾਵ ਨਹੀਂ ਪੈਣ ਵਾਲਾ, ਤਾਂ ਇਸ ਲਈ ਉਹਨਾਂ ਨੂੰ ਨਹੀਂ ਰੋਕਦੇ ਹੈਗੇ। ਤਾਂ ਇਹ ਹੁਣ ਸਭ ਨੂੰ ਪਤਾ ਚੱਲ ਰਿਹਾ ਹੈਗਾ ਕਿ ਜਿੰਨੀ ਦੇਰ ਤੱਕ ਦਿੱਲੀ ਪ੍ਰੋਟੈਸਟ ਨਹੀਂ ਹੋਏਗਾ, ਬਾਕੀ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਯੂਪੀ ਦੇ ਵਿੱਚ, ਅੰਦਰ ਅੰਦਰ ਜਿੰਨਾ ਮਰਜ਼ੀ ਤੁਸੀਂ ਪ੍ਰੋਟੈਸਟ ਕਰਦੇ ਰਹੋ, ਟਰੈਕਟਰ ਰੈਲੀਆਂ ਨਿਕਾਲਦੇ ਰਹੋ ਜਾਂ ਪੇੜਾਂ ਦੇ ਥੱਲੇ ਖੜ੍ਹੇ ਹੋ ਕੇ ਰੈਲੀਆਂ ਕਰਦੇ ਰਹੋ, ਉਹਦਾ ਕੋਈ ਮਤਲਬ ਨਹੀਂ ਹੈਗਾ। ਦਿੱਲੀ ਹੀ ਆਉਣਾ ਪੈਣਾ ਹੈਗਾ। ਤਾਂ ਉਹ ਕਿਉਂ ਆਉਣਾ ਪੈਣਾ ਹੈਗਾ, ਉਹ ਮੈਂ ਤੁਹਾਨੂੰ ਹੁਣ ਥੋੜ੍ਹਾ ਜਿਹਾ ਟੈਕਨੀਕਲ ਤਰੀਕੇ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈਗਾ ਵਾਂ, from the marketing point of view ਕਿਉਂ ਇਹ ਜ਼ਰੂਰੀ ਹੈ। ਤਾਂ ਮਾਰਕੀਟਿੰਗ, ਜਿਹੜੇ ਬੰਦੇ ਮਾਰਕੀਟਿੰਗ ਦੇ ਬਾਰੇ ਸਮਝਦੇ ਹੈਗੇ ਹੈ, ਉਹਨਾਂ ਨੂੰ ਪਤਾ ਹੋਏਗਾ ਕਿ ਮਾਰਕੀਟਿੰਗ ਦੇ ਵਿੱਚ, ਹਰ ਤਰ੍ਹਾਂ ਦੀ ਮਾਰਕੀਟਿੰਗ ਦੇ ਵਿੱਚ, ਚਾਹੇ ਕੋਈ ਪ੍ਰੋਡਕਟ ਕਰਨਾ, ਚਾਹੇ ਆਪਣੀ ਸਰਵਿਸ ਨੂੰ ਤੁਸੀਂ ਮਾਰਕੀਟਿੰਗ ਕਰਨੀ ਹੈ ਉਹਦੀ, ਜਾਂ ਤੁਸੀਂ ਕੋਈ ਕੈਂਪੇਨ ਦੀ ਮਾਰਕੀਟਿੰਗ ਕਰਨੀ ਹੈ, ਜਿਸ ਤਰ੍ਹਾਂ ਕਿ ਇਸ ਕੇਸ ਦੇ ਵਿੱਚ now this is a marketing for a campaign. Campaign is for the interests of the farmers. ਇਹ ਕੋਈ ਵੀ ਤੁਸੀਂ ਕੈਂਪੇਨ ਕਰਨਾ ਤਾਂ ਉਹਦੇ ਵਿੱਚ ਚਾਰ ਪੀਸ ਹੁੰਦੇ ਆ ਮਾਰਕੀਟਿੰਗ ਦੇ। ਚਾਰ ਪੀਸ ਉਹ ਕਿਹੜੇ ਹੁੰਦੇ ਆ? ਟ੍ਰੈਡੀਸ਼ਨਲੀ ਚਾਰ ਪੀਸ ਹੁੰਦੇ ਆ, ਯਾਨੀ ਕਿ ਪਹਿਲਾ ਹੁੰਦਾ ਹੈਗਾ ਪ੍ਰਾਈਸ, ਉਹਦਾ ਪ੍ਰਾਈਸ, ਦੂਸਰਾ ਹੁੰਦਾ ਪ੍ਰੋਡਕਟ ਡਿਸਟ੍ਰੀਬਿਊਸ਼ਨ, ਤੀਸਰਾ ਹੁੰਦਾ ਪ੍ਰਮੋਸ਼ਨ, ਚੌਥਾ ਹੁੰਦਾ ਪੋਜੀਸ਼ਨਿੰਗ। ਪੋਜੀਸ਼ਨਿੰਗ ਬਹੁਤ ਇੰਪੋਰਟੈਂਟ ਹੈ। ਵੈਸੇ ਤਾਂ ਚਾਰੋਂ ਹੀ ਇੰਪੋਰਟੈਂਟ। ਅੱਜ ਕੱਲ੍ਹ ਇੱਕ ਹੋਰ ਵੀ ਪੰਜਵਾਂ ਪੀ ਵੀ ਆ ਗਿਆ ਹੈਗਾ, ਉਹਨੂੰ ਕਹਿੰਦੇ ਹੈਗੇ ਪੀਪਲ। ਪੀਪਲ, ਪੰਜ ਪੀ ਹੋ ਗਏ, ਠੀਕ ਹੈ। ਪੀਪਲ ਯਾਨੀ ਕਿ ਲੋਕ ਜਿਹੜੇ ਉਸ ਕੈਂਪੇਨ ਦੇ ਨਾਲ ਜੁੜੇ ਹੋਏ ਆ, ਉਹ ਸਾਰੇ ਪੰਜ ਦੇ ਪੰਜ ਪੀਜ਼ ਹੈ ਇੰਪੋਰਟੈਂਟ ਹੈ। ਤੇ ਮੈਂ ਅੱਜ ਤੁਹਾਡੇ ਨਾਲ ਪੋਜੀਸ਼ਨਿੰਗ ਦੀ ਗੱਲ ਕਰਨ ਲੱਗਾ ਹੈਗਾ। ਇੱਕ P, out of these five P's, I am going to discuss only one P, that is positioning, positioning of this farmers protest or this farmers protest campaign. ਠੀਕ ਹੈ। ਤਾਂ ਇਹ ਟੈਕਨੀਕਲ ਤਰੀਕੇ ਦੇ ਨਾਲ, ਯਾਨੀ ਕਿ ਪੜ੍ਹੇ ਲਿਖੇ ਤਰੀਕੇ ਦੇ ਨਾਲ, ਤਾਂ ਪੋਜੀਸ਼ਨਿੰਗ ਬਹੁਤ ਇੰਪੋਰਟੈਂਟ ਹੈ। ਤੁਸੀਂ ਹੁਣ ਇਹ ਦੇਖੋ ਕਿ ਜੇਕਰ ਜਿਸ ਤਰ੍ਹਾਂ ਮੈਂ ਕਿਹਾ ਹੈਗਾ, ਪੰਜਾਬ ਦੇ ਵਿੱਚ ਉਹ ਗੱਡੀਆਂ ਰੋਕ ਕੇ ਜਾਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਥੋੜ੍ਹੇ ਬਹੁਤੇ ਪ੍ਰੋਟੈਸਟ ਕਰਕੇ ਉਹਨਾਂ 'ਤੇ ਕੋਈ ਲਾਠੀ ਨਹੀਂ ਚਲਾਉਂਦਾ, ਕੋਈ ਉਹਨਾਂ 'ਤੇ ਅੱਤਿਆਚਾਰ ਨਹੀਂ ਕਰਦਾ, ਕੋਈ ਗੋਲੀ ਨਹੀਂ ਚੱਲਦੀ। ਗੋਲੀਆਂ ਤਾਂ ਚੱਲਦੀਆਂ, ਲਾਠੀਆਂ ਤਾਂ ਚੱਲਦੀਆਂ, ਟੀਅਰ ਗੈਸ ਤਾਂ ਚੱਲਦੇ ਹੈਗੇ ਆ, ਜਾਂ ਬੈਰੀਕੇਡਸ ਤਾਂ ਲੱਗਦੇ ਆ, ਸੜਕਾਂ ਦੇ ਵਿੱਚ ਕਿੱਲ ਤਾਂ ਠੋਕੇ ਜਾਂਦੇ ਆ, ਜਦੋਂ ਵੀ ਲੋਕੀ ਦਿੱਲੀ ਜਾਣ ਦੀ ਕੋਸ਼ਿਸ਼ ਕਰਦੇ ਆ। ਤਾਂ ਇਹ ਤੁਹਾਨੂੰ ਸਮਝ ਆ ਰਹੀ ਹੋਏਗੀ ਕਿ ਸਰਕਾਰ ਨੂੰ ਸਭ ਤੋਂ ਜ਼ਿਆਦਾ ਡਰ ਕੀ ਹੈਗਾ? ਦਿੱਲੀ ਆਉਣ ਦਾ, ਕਿ ਇਹ ਦਿੱਲੀ ਕਿਸੇ ਤਰ੍ਹਾਂ ਜਿਹੜੇ ਪ੍ਰੋਟੈਸਟਰਸ ਹੈਗੇ ਆ, ਕਿਸਾਨ ਹੈਗੇ, ਦਿੱਲੀ ਨਾ ਆਉਣ। ਤਾਂ ਹੁਣ ਇਹਨਾਂ ਦਾ ਆਬਜੈਕਟਿਵ ਹੈਗਾ ਕਿ ਦਿੱਲੀ ਜਾਣਾ। ਇਹ ਪਤਾ ਨਹੀਂ ਉੱਥੇ ਕਿਉਂ ਰੁਕ ਕੇ ਬੈਠੇ ਹੋਏ ਹੈਗੇ। ਤਾਂ ਹੁਣ ਇਹ ਤੁਸੀਂ ਦੇਖੋ ਕਿ ਜਿਹੜੀ ਚੀਜ਼ ਦਾ ਸਰਕਾਰ ਨੂੰ ਅਸਰ ਹੁੰਦਾ, ਉਹੀ ਕਰਨਾ ਪਏਗਾ ਨਾ ਪ੍ਰੋਟੈਸਟਰਸ ਨੂੰ। ਕੋਈ ਇਹ ਤੁਸੀਂ ਨਗਰ ਕੀਰਤਨ ਵਾਲੇ ਪ੍ਰੋਟੈਸਟ ਥੋੜ੍ਹਾ ਕਰਨੇ ਹੈਗੇ। ਤਾਂ ਇਹ ਬਹੁਤ ਇੰਪੋਰਟੈਂਟ ਹੈ ਦਿੱਲੀ ਆਉਣਾ, ਕਿਉਂਕਿ ਇਹ ਜਿਹੜੀ ਸਰਕਾਰ ਹੈਗੀ ਹੈ, ਐਗਜ਼ਿਸਟਿੰਗ ਸਰਕਾਰ ਹੈਗੀ ਹੈ ਅੰਡਰ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ, ਇਹਨੂੰ ਸਭ ਤੋਂ ਜ਼ਿਆਦਾ, ਤੁਸੀਂ ਦੇਖੋ, ਕੋਰਟਾਂ ਦਾ ਕੋਈ ਡਰ ਨਹੀਂ ਹੈਗਾ, ਮੀਡੀਆ ਸਾਰਾ ਜਾਂ ਤਾਂ ਉਹ ਹੈਗਾ ਅਨਪੜ੍ਹ ਟਾਈਪ ਦਾ ਮੀਡੀਆ ਹੈਗਾ, ਜਾਂ ਫਿਰ ਹੈਗਾ ਜਿਹੜਾ ਮਿਲਿਆ colluding, the media which is colluding with the government, ਯਾਨੀ ਕਿ ਉਹ ਜੋ ਕਹਿੰਦੇ ਹੈਗੇ ਉਹੀ ਉਹ ਬੋਲਦੇ ਰਹਿੰਦੇ ਜਾਂ ਲਿਖਦੇ ਰਹਿੰਦੇ ਆ, ਠੀਕ ਹੈ। ਔਰ ਜਾਂ ਫਿਰ ਹੈਗਾ ਇਹ ਦੂਸਰਾ ਜਿਹੜਾ ਹੈਗਾ ਮੀਡੀਆ that lacks skills, ਠੀਕ ਹੈ। ਤਾਂ ਇਹ ਮੀਡੀਆ ਦਾ ਕੋਈ ਡਰ ਨਹੀਂ ਹੈ, ਕੋਰਟਾਂ ਦਾ ਕੋਈ ਡਰ ਨਹੀਂ ਹੈਗਾ ਉਹਨਾਂ ਨੂੰ, ਔਰ ਇਹ ਜਿਹੜੇ ਪ੍ਰੋਟੈਸਟ ਹੈਗੇ ਇਹਦਾ ਕੋਈ ਡਰ ਨਹੀਂ, ਇਲੈਕਸ਼ਨਾਂ ਦਾ ਕੋਈ ਡਰ ਨਹੀਂ ਹੈਗਾ, ਕਿਉਂਕਿ ਇਲੈਕਸ਼ਨ ਤਾਂ EVM ਦੇ ਨਾਲ ਹੋਣੀ ਹੈਗੀ ਹੈ, ਉਹ ਤਾਂ ਜਿੱਤਣੀ ਜਿੱਤਣੀ ਹੈ। ਮਤਲਬ ਕਿ ਉਹ ਲਿਖ ਕੇ ਲੈ ਲਓ, ਜੇਕਰ EVM ਦੇ ਉੱਤੇ ਇਲੈਕਸ਼ਨ ਹੋਈ, ਬੈਲਟ ਪੇਪਰ ਤੇ ਨਾ ਹੋਈ, ਤਾਂ ਇਹੀ ਸਰਕਾਰ ਦੁਬਾਰਾ ਆਏਗੀ, ਮੋਦੀ ਸਰਕਾਰ। ਉਹਨਾਂ ਨੇ ਕਹਿ ਵੀ ਦਿੱਤਾ, 400 ਸੀਟਾਂ, 543 ਦੇ ਵਿੱਚੋਂ, ਲੋਕ ਸਭਾ ਦੀਆਂ ਸੀਟਾਂ ਵਿੱਚੋਂ 400 ਸੀਟਾਂ ਉਹਨਾਂ ਨੇ ਜਿੱਤਣੀਆਂ। ਉਹ ਆਰਾਮ ਨਾਲ ਜਿੱਤ ਜਾਣਗੇ। ਉਹ 500 ਚਾਹਣ, 500 ਵੀ ਜਿੱਤ ਜਾਣਗੇ। ਉਹ ਤਾਂ ਐਵੇਂ 40-50 ਸੀਟਾਂ ਜਾਂ 100 ਸੀਟਾਂ ਹੋਰ ਦੂਸਰੀਆਂ ਪਾਰਟੀਆਂ ਨੂੰ ਦੇ ਦਿੰਦੇ ਆ, ਤਾਂ ਕਿ ਬਾਹਰ ਵਾਲਿਆਂ ਦੇਸ਼ਾਂ ਨੂੰ ਇਹ ਲੱਗੇ ਕਿ ਇਹ ਇੱਕ ਡੈਮੋਕ੍ਰੈਟਿਕ ਕੰਟਰੀ ਹੈ ਜਿਹਦੇ ਵਿੱਚ ਆਪੋਜੀਸ਼ਨ ਵੀ ਹੈਗੀ ਹੈ, ਠੀਕ ਹੈ। ਤਾਂ ਅਦਰਵਾਈਜ਼ ਇਹ ਜੇ ਚਾਹਣ ਤਾਂ EVM ਤਾਂ ਜੇ ਇੱਕ 'ਚ ਹੋ ਸਕਦਾ ਤਾਂ ਸਾਰਿਆਂ 'ਚ ਹੋ ਸਕਦਾ। ਤਾਂ ਉਹ ਸਾਰੀਆਂ ਦੀਆਂ ਸਾਰੀਆਂ ਸੀਟਾਂ ਤੋਂ ਇਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ, ਸਿਰਫ ਇੱਕ ਚੀਜ਼ ਦਾ ਡਰ ਹੈ, that is of international reputation of Modi ਸਿਰਫ। ਕਿਉਂਕਿ ਤੁਸੀਂ ਦੇਖਿਆ ਹੋਏਗਾ ਇਹਦਾ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਫੋਕਸ ਰਹਿੰਦਾ ਹੈਗਾ ਉਹ ਬਾਹਰਲੇ ਦੇਸ਼ਾਂ 'ਚ ਘੁੰਮ ਕੇ ਉਹਨਾਂ ਨਾਲ ਜੱਫੀਆਂ ਪਾਉਣੀਆਂ, ਬਸ ਇਹੀ ਹੈ, ਹੋਰ ਕੋਈ ਨਹੀਂ ਹੈਗਾ। ਇੰਡੀਆ 'ਚ ਕੁਛ ਆਪੋਜੀਸ਼ਨ ਨਹੀਂ ਹੈਗੀ, ਜਿਹੜੀਆਂ ਆਪੋਜੀਸ਼ਨ ਪਾਰਟੀਆਂ ਹੈਗੀਆਂ ਸਭ ਮਰੀਆਂ ਹੋਈਆਂ। ਕਾਂਗਰਸ ਦਾ ਤਾਂ ਬਹੁਤ ਹੀ ਬੁਰਾ ਹਾਲ ਹੈ, ਇਹਨੂੰ ਤਾਂ ਜਿੱਤਣਾ ਵੀ ਨਹੀਂ ਚਾਹੀਦਾ। ਇਹ ਜੇਕਰ ਆਣਗੇ ਤਾਂ ਇਹ ਇੰਨੇ ਨਖਿੱਧ ਹੈਗੇ ਹੈ ਕਿ ਇਹ ਹੋਰ ਭੱਠਾ ਬਿਠਾ ਦੇਣਗੇ ਪੂਰੇ ਦੇਸ਼ ਦਾ। ਇੱਕ ਵੀ ਬੰਦਾ ਨਹੀਂ ਹੈਗਾ ਕਾਂਗਰਸ ਦੇ ਵਿੱਚ ਤਾਂ। ਤਾਂ ਮੋਦੀ ਨੇ ਦੁਬਾਰਾ ਜੇ ਮਸ਼ੀਨ ਦੇ ਨਾਲ ਹੋਈ ਇਲੈਕਸ਼ਨ, ਜਿਹਦੇ ਤੇ ਬਟਨ ਦਬਾਉਂਦੇ ਹੈਗੇ ਆ ਵੋਟ ਪਾਉਣ ਵਾਸਤੇ, ਮੈਂ ਤਾਂ ਵੈਸੇ ਕਦੀ ਪਾਉਂਦਾ ਨਹੀਂ ਕਿਸੇ ਨੂੰ ਵੀ। I think that all of these politicians are crooks, ਤਾਂ ਮੈਂ ਕਿਸੇ ਨੂੰ ਨਹੀਂ ਵੋਟ ਪਾਉਂਦਾ ਹੈਗਾ। ਉਹਨਾਂ ਨੂੰ ਵੋਟ ਪਾਉਣ ਦਾ ਮਤਲਬ ਹੈਗਾ ਕਿ ਤੁਸੀਂ ਇੱਕ ਚੋਰ ਜਾਂ ਡਾਕੂ ਨੂੰ ਸਪੋਰਟ ਕਰ ਰਹੇ ਹੋ, ਉਹ ਮੈਂ ਨਹੀਂ ਕਰਦਾ। ਤਾਂ ਮੇਰੇ ਤੇ ਹਰ ਤਰ੍ਹਾਂ ਦੇ ਜੁਰਮ ਹੁੰਦੇ ਹੈਗੇ, ਉਹ ਤੁਸੀਂ ਮੇਰੇ ਥੱਲੇ ਜਿਹੜੇ ਮੈਂ ਲਿੰਕਸ ਦਿੱਤੇ ਆ ਪ੍ਰੋਫਾਈਲ ਦੇ ਵਿੱਚ ਮੇਰੇ ਬਾਰੇ ਪੜ੍ਹ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਜੁਰਮ ਮੇਰੇ ਤੇ ਹੁੰਦੇ, ਹਰ ਤਰ੍ਹਾਂ ਦੀ ਥ੍ਰੈਟ ਹੈ ਮੈਨੂੰ, ਮਾਰਨ ਦੀ ਵੀ ਧਮਕੀ ਹੈ। ਤਾਂ ਹੁਣ ਮੈਂ ਤੁਹਾਡੇ ਨਾਲ ਇਹ ਕਹਿਣਾ ਚਾਹੁੰਦਾ ਹੈਗਾ ਵਾਂ ਕਿ ਦਿੱਲੀ ਆਉਣਾ ਇਹਨਾਂ ਦਾ ਬਹੁਤ ਇੰਪੋਰਟੈਂਟ ਹੈ ਕਿਸਾਨਾਂ ਦਾ। ਹੁਣ ਇਹ ਦਿੱਲੀ ਕਿਉਂ ਰੁਕੇ ਹੋਏ ਆ, ਉਹਦੇ ਬਾਰੇ ਅਸੀਂ ਥੋੜ੍ਹਾ ਜਿਹਾ ਡਿਸਕਸ ਕਰਦੇ ਹੈਗੇ ਹਾਂ। ਇਹਨਾਂ ਨੇ ਇੱਕ ਮੁੰਡਾ ਉੱਥੇ ਮਰ ਗਿਆ, ਸ਼ੁਭਕਰਨ, ਉਹਨੂੰ ਗੋਲੀ ਕਹਿੰਦੇ ਲੱਗੀ ਹੈਗੀ ਹੈ, ਉਹਦੀ FIR ਕਰਾਉਣ ਦੇ ਬਹਾਨੇ ਦੇ ਨਾਲ ਉੱਥੇ ਰੁਕੇ ਹੋਏ ਆ, ਠੀਕ ਹੈ। Pandher, dallewal ਔਰ ਹੋਰ ਦੋ ਚਾਰ ਇਹਨਾਂ ਦੇ ਨਾਲ ਜਿਹੜੇ ਬੰਦੇ ਹੈਗੇ, ਉਹਦਾ FIR ਦਾ ਤੁਹਾਨੂੰ ਸਾਰਾ ਸਮਝਣਾ ਪਏਗਾ। FIR ਕੀ ਹੈਗੀ ਹੈ? FIR ਦਾ ਤੁਸੀਂ ਇੱਕ ਦੂਸਰੀਆਂ ਪਾਰਟੀਆਂ ਨੂੰ ਆਪਣੇ ਪੋਲੀਟੀਕਲ ਐਡਵਾਂਟੇਜ ਦੇਣ ਦਾ ਇੱਕ ਬਹਾਨਾ ਦੇ ਦਿੱਤਾ ਹੈਗਾ FIR। FIR ਦਾ ਕੋਈ ਮਤਲਬ ਹੀ ਨਹੀਂ ਹੈਗਾ। ਇਹ ਦਿੱਲੀ ਦੇ ਵਿੱਚ ਦੰਗੇ ਹੋਏ ਹੈਗੇ ਸੀ ਜਿਸ ਵੇਲੇ ਐਂਟੀ CAA protest ਹੋ ਰਿਹਾ ਸੀ, ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ ਦੇ ਬਾਰੇ ਪ੍ਰੋਟੈਸਟ ਹੋ ਰਿਹਾ ਸੀ ਨਾ ਇੱਥੇ, ਉੱਥੇ ਦੰਗੇ ਹੋਏ, ਕਈ ਲੋਕਾਂ ਨੂੰ ਮਾਰ ਦਿੱਤਾ, ਘਰ ਜਲਾ ਦਿੱਤੇ ਉਹਨਾਂ ਦੇ, ਸਭ ਕੁਝ ਹੋਇਆ। ਉਹ FIR ਹੋਈ ਉਹਦੇ ਤੇ, ਉਹਲੇ ਦੰਗਿਆਂ ਦੇ ਉੱਤੇ। ਜਿਨ੍ਹਾਂ ਦੇ ਉੱਤੇ ਜੁਰਮ ਹੋਇਆ ਸੀ, ਜਿਨ੍ਹਾਂ ਦੇ ਘਰ ਜਲਾਏ ਗਏ, ਜਿਨ੍ਹਾਂ ਨੂੰ ਪੁਲਿਸ ਨੇ ਮਾਰਿਆ, ਉਹਨਾਂ ਦੇ ਉੱਤੇ ਹੀ ਚਾਰਜ ਸ਼ੀਟ ਪੁਲਿਸ ਨੇ ਫਾਈਲ ਕਰ ਦਿੱਤੀ। FIR ਦਾ ਇਸ ਲਈ ਕੋਈ ਮਤਲਬ ਨਹੀਂ ਹੈ। ਬਾਅਦ 'ਚ ਤਾਂ ਪੁਲਿਸ ਨੇ ਹੀ ਕਰਨਾ ਨਾ ਇਨਵੈਸਟੀਗੇਸ਼ਨ, ਕੋਈ ਜੱਜ ਨੇ ਥੋੜ੍ਹਾ ਹੱਥਕੜੀ ਲੈ ਕੇ ਆ ਜਾਣਾ ਲੋਕਾਂ ਨੂੰ ਗ੍ਰਿਫਤਾਰ ਕਰਨ। ਤਾਂ ਜੇਕਰ ਪੁਲਿਸ ਨਹੀਂ ਚਾਹੁੰਦੀ ਤਾਂ FIR ਹੋਣ ਤੋਂ ਬਾਅਦ ਵੀ ਕੁਝ ਨਹੀਂ ਹੋਣਾ। ਔਰ FIR ਤੁਸੀਂ ਕਰਵਾਉਣ ਵਾਸਤੇ ਉੱਥੇ ਰੁਕੇ ਹੋਏ ਹੋ, ਉਹਦਾ ਕੋਈ ਰੁਕਣ ਦਾ ਮਤਲਬ, ਤੁਹਾਨੂੰ ਕੋਈ ਵਕੀਲ ਸਲਾਹ ਨਹੀਂ ਦਿੰਦਾ, FIR ਦੀ ਜ਼ਰੂਰਤ ਹੀ ਨਹੀਂ ਹੈਗੀ। ਤੁਸੀਂ DDR ਕਰਵਾਓ ਸਭ ਤੋਂ ਪਹਿਲੇ। DDR ਦਾ ਕਰਵਾ ਕੇ ਉਹਦੀ ਅੱਜ ਕੱਲ੍ਹ ਥਾਣੇ 'ਚ ਜਾਣ ਦੀ ਵੀ ਨਹੀਂ ਜ਼ਰੂਰਤ ਹੈਗੀ, ਕਿਸੇ ਵੀ ਦੇਸ਼ ਦੇ ਥਾਣੇ ਦੇ ਵਿੱਚ ਹੋ ਸਕਦੀ ਹੈ DDR। ਉਹਨੂੰ ਤੁਸੀਂ ਔਨਲਾਈਨ ਕਰ ਸਕਦੇ ਹੋ। ਔਨਲਾਈਨ ਉੱਥੇ ਦਿੱਲੀ ਦੇ ਵਿੱਚ ਤਾਂ ਹੈ ਸਿਸਟਮ ਔਨਲਾਈਨ ਕਰਨ ਦਾ। ਔਰ ਇੱਕ ਹੁੰਦਾ, ਦੂਸਰਾ ਹੁੰਦਾ ਪਬਲਿਕ ਗ੍ਰੀਵੈਂਸ ਮੋਨੀਟਰਿੰਗ ਸਿਸਟਮ, ਉਹਦੇ ਵਿੱਚ ਵੀ ਤੁਸੀਂ ਪੁਲਿਸ ਨੂੰ ਆਪਣੀ ਕੰਪਲੇਂਟ ਭੇਜ ਸਕਦੇ ਹੋ। ਉਹ ਕੰਪਲੇਂਟ ਭੇਜ ਕੇ ਤੁਹਾਡੇ ਕੋਲ ਇੱਕ ਨੰਬਰ ਆ ਜਾਂਦਾ ਹੈਗਾ। ਜੇ ਤੁਸੀਂ ਉਹਨੂੰ ਕੇਸ ਨੂੰ ਅੱਗੇ ਲੈ ਕੇ ਜਾਣਾ, ਫਿਰ ਮੈਜਿਸਟਰੀਅਲ ਕੋਰਟ ਦੇ ਵਿੱਚ ਜਾ ਕੇ ਉਹ ਵਾਲਾ ਨੰਬਰ ਦੇ ਕੇ ਅਸੀਂ ਕੰਪਲੇਂਟ ਫਾਈਲ ਕੀਤੀ ਹੈ, 10 ਦਿਨ ਹੋ ਗਏ, 15 ਦਿਨ ਹੋ ਗਏ ਹੈ, ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ, ਪੁਲਿਸ ਨੂੰ ਕਹੋ ਕਿ FIR ਦਰਜ ਕਰਨ, ਤਾਂ ਉਹ ਮੈਜਿਸਟਰੀਅਲ ਕੋਰਟ ਨੂੰ ਐਕਸ਼ਨ ਲੈਣਾ ਪਏਗਾ। ਜੇਕਰ ਉਹ ਨਹੀਂ ਲੈਂਦਾ ਜੱਜ, ਜੱਜ ਦੀ ਕੰਪਲੇਂਟ ਕਰੋ। ਉਹ ਤਾਂ ਕਾਨੂੰਨ ਹੈ ਨਾ। ਕੌਗਨੀਜ਼ੇਬਲ ਅਫੈਂਸ ਜਿਸ ਵੇਲੇ ਹੁੰਦਾ ਹੈ ਤਾਂ ਪੁਲਿਸ ਨੂੰ FIR lodge ਕਰਨੀ, ਇਹ ਕੌਗਨੀਜ਼ੇਬਲ ਅਫੈਂਸ ਹੈ, ਠੀਕ ਹੈ, ਡੈਥ ਹੋਈ ਹੈ ਬੰਦੇ ਦੀ ਜਿਹੜੀ, ਇਹ ਕੌਗਨੀਜ਼ੇਬਲ ਅਫੈਂਸ ਹੈ, ਤੇ ਇਹਦੇ 'ਚ FIR ਦਰਜ ਕਰਨੀ ਹੀ ਪਏਗੀ ਪੁਲਿਸ ਨੂੰ। ਜੇ ਨਹੀਂ ਕਰਦੀ ਤਾਂ ਮੈਜਿਸਟ੍ਰੇਟ ਉਹਨੂੰ ਆਰਡਰ ਕਰ ਸਕਦਾ ਹੈ, ਜੱਜ ਆਰਡਰ ਕਰ ਸਕਦਾ ਹੈ ਕਿ ਤੁਸੀਂ FIR ਹੈ ਲੌਜ ਕਰੋ। ਪਰ ਜੇਕਰ ਜੱਜ ਨਹੀਂ ਕਰਦਾ, ਜੱਜ ਦੀ ਹੋਰ ਹਾਈ ਕੋਰਟ ਦੇ ਵਿੱਚ ਕੰਪਲੇਂਟ ਕਰੋ। ਹਾਈ ਕੋਰਟ ਵਾਲਾ ਜੱਜ ਨਹੀਂ ਕਰਦਾ, ਸੁਪਰੀਮ ਕੋਰਟ 'ਚ ਕਰੋ। ਸੁਪਰੀਮ ਕੋਰਟ ਵਾਲਾ ਨਹੀਂ ਕਰਦਾ ਤਾਂ UN ਦੇ ਵਿੱਚ ਕਰੋ। ਇਸ ਤਰ੍ਹਾਂ ਹੀ ਹੋਏਗਾ। ਪਰ ਤੁਸੀਂ ਉਹਨੂੰ ਪ੍ਰੋਟੈਸਟ ਨੂੰ ਉੱਥੇ ਰੋਕ ਕੇ ਕਿਉਂ ਬੈਠ ਗਏ ਹੋ? ਉਹ ਤਾਂ ਔਨਲਾਈਨ ਹੋਣੀ ਹੈ। ਕੰਪਲੇਂਟ ਲਿਖੋ, ਸਾਰਿਆਂ ਦੇ ਨਾਮ ਲਿਖੋ ਵਿੱਚ ਜਿਨ੍ਹਾਂ ਦੇ ਅਗੇਂਸਟ ਕੰਪਲੇਂਟ ਹੈ, ਉਹ ਔਨਲਾਈਨ ਫਾਈਲ ਕਰੋ ਉਹਨੂੰ। PGMS 'ਚ ਕਰੋ, ਯਾਨੀ ਕਿ ਪਬਲਿਕ ਗ੍ਰੀਵੈਂਸ ਮੋਨੀਟਰਿੰਗ ਸਿਸਟਮ 'ਚ ਕਰੋ, ਜਾਂ ਪੁਲਿਸ ਦੀ ਸਾਈਟ ਦੇ ਉੱਤੇ ਕਰੋ। ਫਿਰ ਦਿੱਲੀ ਨੂੰ ਆ ਜਾਓ, 10 ਦਿਨ ਉੱਥੇ ਤੁਸੀਂ ਵੇਸਟ ਕਰ ਦਿੱਤੇ ਆ। FIR ਦੀ ਜ਼ਰੂਰਤ ਹੀ ਨਹੀਂ ਹੈਗੀ। ਔਰ ਜਿਹੜਾ ਉਹ ਮੁੰਡਾ ਆਇਆ ਸੀ, ਜਿਹਦਾ ਨਾਮ ਸ਼ੁਭਕਰਨ ਦੱਸਿਆ ਜਾ ਰਿਹਾ, ਉਹ ਤਾਂ ਤੁਹਾਡੇ ਨਾਲ ਆਇਆ ਸੀ ਦਿੱਲੀ ਜਾਣ ਵਾਸਤੇ। ਤੁਸੀਂ ਜੇਕਰ ਉਹਨੂੰ ਸੱਚੀ ਸ਼ਰਧਾਂਜਲੀ ਦੇਣੀ ਹੈਗੀ ਹੈ ਤਾਂ ਤੁਸੀਂ ਦਿੱਲੀ ਆਓ ਨਾ, ਉੱਥੇ ਥੋੜ੍ਹਾ ਬੈਠਣ ਵਾਸਤੇ ਉਹ ਆਇਆ ਸੀ। ਉਹਦੀ ਕੁਛ ਤਾਂ ਇੱਜ਼ਤ ਕਰੋ, ਉਹਦੀ ਜਿਹੜੀ ਡੈਥ ਹੋਈ ਹੈ ਉਹਦੀ ਇੱਜ਼ਤ ਤਾਂ ਕਰੋ ਕੁਛ। ਉਹ ਤਾਂ ਦਿੱਲੀ ਜਾਣ ਵਾਸਤੇ ਆਇਆ ਸੀ ਨਾ, ਤਾਂ ਦਿੱਲੀ ਆਓ ਤੁਸੀਂ। ਹੁਣ ਜਿਹੜਾ ਦਿੱਲੀ ਆਉਣ ਵਾਲਾ ਹੈਗਾ, ਉਹ ਕਿਉਂ ਜ਼ਰੂਰੀ ਹੈਗਾ? ਕਿਉਂਕਿ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਜਿੰਨੀ ਦੇਰ ਤੱਕ ਇਹ ਦਿੱਲੀ ਦੇ ਵਿੱਚ ਨਹੀਂ ਹੁੰਦਾ ਪ੍ਰੋਟੈਸਟ, ਇਹਦੀ ਪੋਜੀਸ਼ਨਿੰਗ ਗਲਤ ਹੋਏਗੀ। ਜਿਹੜੀ ਮਾਰਕੀਟਿੰਗ ਦੇ ਮੈਂਨੇ ਤੁਹਾਨੂੰ ਪੀਸ ਦੱਸੇ ਹੈਗੇ ਆ, ਉਹ ਹੁਣ ਇਹੀ ਕਹੀ ਜਾ ਰਹੇ ਹੈਗੇ ਕਿ ਇਹ ਤਾਂ ਕੋਈ ਪੰਜਾਬ ਦਾ ਲੋਕਲ ਪ੍ਰੋਟੈਸਟ ਹੈਗਾ ਜੀ, ਉੱਥੇ ਉਹ ਪੰਜਾਬ ਗੌਰਮੈਂਟ ਉਹਨੂੰ ਹੱਲ ਕਰੇਗੀ, ਠੀਕ ਹੈ। ਇਹਨੂੰ ਮੋਦੀ ਦੀ ਪ੍ਰੋਬਲਮ ਗਿਣ ਹੀ ਨਹੀਂ ਰਹੇ। ਜਿਸ ਵੇਲੇ ਤੁਸੀਂ ਦਿੱਲੀ ਆ ਕੇ ਬੈਠੋਗੇ, ਉਸੇ ਵੇਲੇ ਇਹ ਇੰਟਰਨੈਸ਼ਨਲ ਜਿਹੜੇ ਮੀਡੀਆ ਜਾਂ ਇੰਟਰਨੈਸ਼ਨਲ ਏਜੰਸੀਜ਼ ਹੈਗੀਆਂ, ਉਹਨਾਂ ਦੇ ਵਿੱਚ ਇਹ ਮੈਸੇਜ ਆਏਗਾ ਕਿ this is a national protest against the Modi regime. ਇਹ ਬਹੁਤ ਜ਼ਰੂਰੀ ਹੈ ਪੋਜੀਸ਼ਨਿੰਗ। ਉਹੀ ਤੁਸੀਂ ਆਪਣੇ ਮੈਸੇਜਿਸ, ਵੈਸੇ ਤੁਹਾਡੇ ਹੈ ਨਹੀਂ ਕੋਈ ਵੀ, ਉਹ ਬੰਦ ਕਰ ਦਿਓ ਤੁਸੀਂ ਉਹ ਜਿਹੜੀਆਂ ਪ੍ਰੈਸ ਕਾਨਫਰੰਸਿਸ ਕਰਦੇ ਹੈਗੇ। ਉਹ ਵਾਲਾ ਜਿਹੜਾ ਜਰਨਲਿਜ਼ਮ ਹੈ ਹੀ ਨਹੀਂ, ਉਹ ਜਿਹੜਾ ਕਿਵੇਂ ਵੇਖਦੇ ਹੋ ਵਾਲਾ, ਹਰੇਕ ਸਟੇਟਮੈਂਟ ਦੇ ਕੇ ਕਿਵੇਂ ਵੇਖਦੇ ਹੋ, ਉਹ ਕਿਵੇਂ ਵੇਖਦੇ ਹੋ ਤੇ ਕਿਤਾਬ ਵੀ ਲਿਖੀ ਜਾ ਸਕਦੀ, ਇੱਕ ਸੈਂਟੈਂਸ ਵੀ ਹੋ ਸਕਦਾ। ਉਹ ਜਰਨਲਿਜ਼ਮ ਥੋੜਾ, ਕੋਈ ਇੰਟਰਜੈਕਸ਼ਨ ਨਹੀਂ ਹੈ, ਕੋਈ ਓਵਰਲੈਪ ਪ੍ਰੀਵੈਂਸ਼ਨ ਨਹੀਂ ਹੈ, ਕੋਈ ਜਰਨਲਿਜ਼ਮ ਹੈ ਹੀ ਨਹੀਂ ਉਹ। ਕਿਸੇ ਵੀ ਚੀਜ਼ ਨੂੰ ਉਹ ਜੀ ਉਹਨਾਂ ਨੇ ਅੱਗੇ ਉਹ ਬੈਰੀਕੇਡ ਲਗਾ ਦਿੱਤੇ, ਕਿਵੇਂ ਵੇਖਦੇ ਹੋ? ਉਹ ਉਹਨਾਂ ਨੇ ਤੁਹਾਡੇ ਬਾਰੇ ਆਹ ਸਟੇਟਮੈਂਟ ਦੇ ਦਿੱਤੀ, ਕਿਵੇਂ ਵੇਖਦੇ ਹੋ? ਉਹ ਜੀ ਉਹਦੀ ਡੈਥ ਹੋ ਗਈ ਮੁੰਡੇ ਦੀ, ਕਿਵੇਂ ਵੇਖਦੇ ਹੋ? ਇਹ ਜੀ ਪੰਜਾਬ ਗੌਰਮੈਂਟ ਉਹਨਾਂ ਤੇ, ਹਰਿਆਣਾ ਵਾਲਿਆਂ ਤੇ ਕੋਈ ਐਕਸ਼ਨ ਨਹੀਂ ਲੈ ਰਹੀ, ਕਿਵੇਂ ਵੇਖਦੇ ਹੋ? ਇਹ ਕਿਵੇਂ ਵੇਖਦੇ ਵਾਲਾ ਜਰਨਲਿਜ਼ਮ ਹੈ ਹੀ ਨਹੀਂ ਹੈ। ਉਹਦੇ ਵਿੱਚ ਤੁਹਾਨੂੰ ਬੈਠਣ ਦੀ, ਇਹ ਜਿਹੜੇ ਆਗੂ ਹੈਗੇ ਹੈ, ਨੇਤਾ ਕਿਸਾਨਾਂ, ਉਹਦੇ ਵਿੱਚ ਬੈਠਣ ਦੀ ਕੋਈ ਜ਼ਰੂਰਤ ਹੀ ਨਹੀਂ ਹੈਗੀ। ਤੁਸੀਂ ਆਪਣਾ ਮੈਸੇਜਿੰਗ ਜਿਹੜੀ ਹੈਗੀ ਹੈ, ਉਹਨੂੰ ਡਾਕੂਮੈਂਟੇਸ਼ਨ ਕਰੋ ਉਹਦੀ। ਉਹੀ ਜਿਹੜੀ ਮੈਂ ਤੁਹਾਨੂੰ ਲਾਸਟ ਟਾਈਮ ਦੱਸਿਆ ਸੀ, ਉਹ ਵੈਬਸਾਈਟ ਬਣਾ ਕੇ ਉਹਦੇ ਉੱਤੇ ਪਾਓ, ਨਹੀਂ ਤਾਂ ਮੈਨੂੰ ਭੇਜੋ ਤੁਸੀਂ, ਮੇਰਾ ਰਿਕਾਰਡ ਦੇਖ ਲਓ ਉਹਦੇ 'ਚ। ਮੈਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਰਨਲਿਜ਼ਮ ਦੇ ਉੱਤੇ ਕੰਮ ਕੀਤਾ ਔਰ ਹੁਣ ਮੇਰੀ ਪ੍ਰੋਟੈਕਸ਼ਨ ਵਾਸਤੇ RSF, ਜਿਹੜੀ ਰਿਪੋਰਟਰਸ ਵਿਦਆਊਟ ਬਾਰਡਰਸ, ਪੈਰਿਸ ਦੇ ਵਿੱਚ, ਫਰਾਂਸ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਆਰਗੇਨਾਈਜੇਸ਼ਨ ਜਰਨਲਿਸਟ ਨੂੰ ਪ੍ਰੋਟੈਕਟ ਕਰਦੀ ਆ, ਉਹਨਾਂ ਨੇ ਇੱਥੇ ਦੇ ਮਿਨਿਸਟਰਾਂ ਨੂੰ ਲਿਖਿਆ ਹੈਗਾ, ਮੈਨੂੰ ਥ੍ਰੈਟਸ ਜਿਹੜੀਆਂ ਆ ਰਹੀਆਂ ਕਿ ਇਹਨੂੰ ਬਚਾਓ ਉੱਥੇ। ਤਾਂ ਮੈਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਕੰਮ ਕਰਦਾ, ਮੈਨੂੰ ਭੇਜੋ, ਨਹੀਂ ਤਾਂ ਮੈਂ ਜਿੰਨਾ ਹੋ ਸਕਿਆ, ਮੈਂ ਸਾਰਾ ਨਹੀਂ ਕੋਈ ਕਮਿਟ ਕਰਦਾ ਕਿ ਮੈਂ ਸਾਰਾ ਤੁਹਾਡਾ ਕੰਮ ਕਰ ਦਾਂਗਾ, ਮੇਰੇ ਕੋਲ ਹੋਰ ਬੜਾ ਕੰਮ ਹੈਗਾ। ਨਹੀਂ ਤਾਂ ਆਪਣੇ ਆਪ ਤੁਸੀਂ ਕਰੋ, ਕੋਈ ਤਾਂ ਹੋਣਗੇ ਉੱਥੇ ਦੋ ਚਾਰ ਪੜ੍ਹੇ ਲਿਖੇ ਬੰਦੇ ਤੁਹਾਡੇ ਨਾਲ, ਉਹਨਾਂ ਨੂੰ ਕਹੋ ਵੈਬਸਾਈਟ ਬਣਾਓ, ਉਹਦੇ ਤੇ ਮਲਟੀਪਲ ਲੈਂਗੁਏਜਸ ਦੇ ਵਿੱਚ ਮਲਟੀਲਿੰਗੁਅਲ ਸਾਈਟ ਬਣਾਓ, ਉਹਦੇ ਤੇ ਪਾਓ ਤੁਸੀਂ। ਤਾਂ ਇਹਦੀ ਪੋਜੀਸ਼ਨਿੰਗ ਠੀਕ ਹੋਏਗੀ, ਤਾਂ ਲੋਕਾਂ ਨੂੰ, ਦੂਸਰੇ ਦੇਸ਼ਾਂ ਨੂੰ ਪਤਾ ਚੱਲੇਗਾ ਕਿ ਇਹ ਜਿਹੜਾ ਹੈਗਾ, ਇਹ this is a national protest being led by farmers from Punjab. ਔਰ ਬਾਕੀਆਂ ਨੂੰ ਉਹਦੇ ਚ ਲੈ ਕੇ ਆਓ, ਜਿਹੜੇ ਤੁਸੀਂ ਕਹਿੰਦੇ ਹੋ ਸਾਰੀਆਂ ਸਟੇਟਸ ਵਾਲੇ ਸਾਡੇ ਨਾਲ ਆ, ਉਹ ਨਜ਼ਰ ਹੀ ਨਹੀਂ ਆਉਂਦੇ ਕਈ ਕਿਧਰੇ। ਉਹ ਤਾਂ ਨਜ਼ਰ ਆਉਣੇ ਚਾਹੀਦੇ ਨਾ। ਹੁਣ ਮੈਂ ਤੁਹਾਨੂੰ ਇਹ ਦੱਸਣ ਲੱਗਾ ਵਾਂ, ਤੁਸੀਂ ਇਹ ਕਹਿ ਰਹੇ ਹੋ ਕਿ ਸਾਰੀਆਂ ਸਟੇਟਸ ਵਾਲੇ ਤੁਹਾਡੇ ਨਾਲ ਹੈ। ਜੇਕਰ ਤੁਹਾਨੂੰ ਬੈਰੀਕੇਡ ਰੋਕ ਰਹੇ ਹੈਗੇ ਆ ਜਾਂ ਪੁਲਿਸ ਗੋਲੀ ਮਾਰ ਰਹੀ ਹੈ, ਜਿਹੜੇ ਦੂਸਰੇ ਸਟੇਟਸ ਦੇ ਵਿੱਚ ਤੁਹਾਡੇ ਹੈਗੇ ਆ, ਕੋਈ ਤੁਸੀਂ ਲੱਖਾਂ ਬੰਦੇ ਕਹਿੰਦੇ ਹੋ ਕਿ ਕਿਸਾਨ ਤੁਹਾਡੇ ਨਾਲ ਜੁੜੇ ਹੋਏ ਆ, ਉਹਨਾਂ ਚੋਂ 2000, 1000 ਬੰਦੇ ਆਇਡੈਂਟੀਫਾਈ ਕਰੋ ਕਿ ਇਹ 1000, 2000 ਬੰਦੇ ਹੋਰ ਸਟੇਟਸ ਦੇ ਵਿੱਚੋਂ, ਮੰਨ ਲਓ ਉੜੀਸਾ ਹੈ, ਮੱਧ ਪ੍ਰਦੇਸ਼ ਹੈ, ਉਧਰ ਸਭ ਪਾਸੇ ਥੋੜਾ ਬੈਰੀਕੇਡ ਲਗਾਤੇ ਆ। ਉਹ ਗੱਡੀਆਂ ਦੇ ਵਿੱਚ ਬਹਿ ਕੇ ਇੱਥੇ ਦਿੱਲੀ ਆਉਣ, ਜੰਤਰ ਮੰਤਰ ਦੇ ਉੱਤੇ ਪਹੁੰਚ ਜਾਣ, ਉਹ 1000 ਕੁ ਬੰਦੇ ਪਹੁੰਚ ਜਾਣ ਜੰਤਰ ਮੰਤਰ ਜਾਂ ਰਾਮਲੀਲਾ ਵਿੱਚ, ਕਿਧਰੇ ਵੀ ਜਿੱਥੇ ਤੁਹਾਨੂੰ ਠੀਕ ਲੱਗਦਾ ਉੱਥੇ ਪਹੁੰਚ ਜਾਣ, ਉਹ ਆਪਣਾ ਪ੍ਰੋਟੈਸਟ ਸ਼ੁਰੂ ਕਰਨ। ਤੁਸੀਂ ਹੌਲੀ ਹੌਲੀ ਆਪਣੀਆਂ ਕਾਰਾਂ ਬੱਸਾਂ ਦੇ ਵਿੱਚ ਜਾਂਦੇ ਰਹੋ ਹੌਲੀ ਹੌਲੀ ਕਰਕੇ। ਉੱਥੇ ਕਿੰਨੀ ਕੁ ਦੇਰ, ਕਿੰਨੇ ਬੰਦਿਆਂ ਨੂੰ ਜੇਲ੍ਹ 'ਚ ਪਾ ਦੇਣਗੇ? ਤਾਂ ਇਹ ਜਿਹੜੀ ਸਟ੍ਰੈਟਜੀ ਹੈਗੀ ਹੈ, ਇਹਨੂੰ ਤੁਸੀਂ ਅਪਣਾਓ, ਉੱਥੇ ਰੁਕੇ ਨਾ ਰਹੋ। ਔਰ ਨਾ ਹੀ ਇਸ ਵਾਰੀ ਤੁਸੀਂ ਜੇਕਰ 29 ਨੂੰ ਇਹ ਡਿਸਾਈਡ ਕਰਨਾ, ਅੱਜ ਜਿਸ ਤਰ੍ਹਾਂ 28 ਹੈ ਮੇਰੇ ਖਿਆਲ 'ਚ, 29 ਨੂੰ ਜੇ ਤੁਸੀਂ ਇਹ ਡਿਸਾਈਡ ਕਰਨਾ ਕਿ ਦਿੱਲੀ ਵੱਲ ਜਾਣਾ, ਮਿਨਿਸਟਰ ਨੂੰ ਨਾ ਕਹਿਣਾ ਕਿ हमें कोई मैसेज भेज दो जी कि हम आपके साथ मीटिंग कर लें, फिर हम अपना ये दिल्ली आने का कार्यक्रम रोक सकते हैं। ਜਾਂ ਉੱਥੇ ਆ ਕੇ ਬੋਲ ਦੇਣਗੇ, ਮੈਨੂੰ ਲੱਗਦਾ ਹੈ, ਜਿਸ ਤਰ੍ਹਾਂ ਪਿਛਲੀ ਵਾਰੀ ਬੋਲੇ ਹੈਗੇ, ਫਿਰ ਰੁਕ ਜਾਣਗੇ। ਤਾਂ ਹੁਣ ਰੁਕੋ ਨਾ ਤੁਸੀਂ, ਇੱਥੇ ਦਿੱਲੀ ਤੁਹਾਨੂੰ ਆਉਣਾ ਹੀ ਪੈਣਾ ਹੈਗਾ, because you have to make it a national campaign for farmers demands. ਜਿੰਨੀ ਦੇਰ ਤੱਕ ਤੁਸੀਂ ਇਹਨੂੰ ਨੈਸ਼ਨਲ ਨਹੀਂ ਬਣਾਓਗੇ, ਓਨੀ ਦੇਰ ਤੱਕ ਇਹ ਤੁਹਾਡੀ ਮੈਸੇਜਿੰਗ ਜਿਹੜੀ ਹੈਗੀ ਆ ਔਰ ਪੋਜੀਸ਼ਨਿੰਗ ਜਿਹੜੀ ਹੈਗੀ ਆ, ਉਹ ਗਲਤ ਹੀ ਹੁੰਦੀ ਰਹੇਗੀ। ਤੇ ਇਸ ਲਈ ਤੁਸੀਂ ਇਹਨੂੰ ਦਿੱਲੀ ਆਓ ਔਰ ਦਿੱਲੀ ਦੇ ਵਿੱਚ ਆਪਣਾ ਪੂਰਾ ਇੱਕ ਡਾਕੂਮੈਂਟ, ਕੋਈ ਸ਼ਾਮ ਨੂੰ ਟਰਾਲੀ ਦੇ ਵਿੱਚ ਬਹਿ ਕੇ ਜਾਂ ਕਿਧਰੇ ਪੇੜ ਦੇ ਥੱਲੇ ਬੈਠ ਕੇ ਉਹ ਸਾਰਾ ਲਿਖੋ। ਲਿਖਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਭੁੱਲ ਜਾਏਗਾ। ਲਿਖੋ ਉਹਨਾਂ ਨੂੰ ਕਿ ਅਸੀਂ ਜਿਸ ਵੇਲੇ ਦਿੱਲੀ ਆਉਣਾ ਹੈ ਤਾਂ ਆਪਣਾ ਪੂਰਾ ਪ੍ਰੋਗਰਾਮ ਕਿਸ ਤਰ੍ਹਾਂ ਚਲਾਉਣਾ, ਯਾਨੀ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਏਜੰਡਾ ਕੀ ਹੋਏਗਾ, ਉਹਦੇ ਸਪੀਕਰਸ ਕੌਣ-ਕੌਣ ਹੋਣਗੇ, ਉਹਦੇ 'ਚ ਡਿਸਕਸ਼ਨ ਕਿਹੜੀ-ਕਿਹੜੀ ਹੋਏਗੀ, ਉਹ ਸਾਰਾ ਕੁਝ ਉਹਦੇ ਵਿੱਚ ਕਵਰ ਕਰੋ। ਉਹ ਬਹੁਤ ਜ਼ਰੂਰੀ ਹੈ। ਔਰ ਉਹਨੂੰ ਉਸ ਤੋਂ ਪਹਿਲੇ ਜਿਸ ਵੇਲੇ ਲਿਖਿਆ ਤੁਸੀਂ ਉਹ ਫਾਈਨਲ ਹੋ ਜਾਏਗਾ, ਉਹਨੂੰ ਉਹਦੇ ਤੇ ਵੈਬਸਾਈਟ ਦੇ ਉੱਤੇ ਜ਼ਰੂਰ ਪਾਓ। ਤੁਹਾਡੇ ਹਾਲੇ ਤੱਕਣ ਤੁਸੀਂ ਕਹੀ ਜਾਂਦੇ ਹੈਗੇ ਹੋ ਕਿ ਸਰਕਾਰ ਤੁਹਾਡੀਆਂ ਡਿਮਾਂਡਸ ਹੈ MSP ਵਗੈਰਾ ਵਾਲੀਆਂ ਮੰਨ ਲਏਗੀ, ਤੁਹਾਡੇ ਹਾਲੇ ਤੱਕਣ ਉਹ ਸੋਸ਼ਲ ਮੀਡੀਆ ਦਾ ਅਕਾਊਂਟ ਹੀ ਨਹੀਂ ਖੋਲ੍ਹੇ। ਮੈਂ ਹੁਣੇ ਚੈੱਕ ਕੀਤੇ, ਉਹੀ ਨਹੀਂ ਖੋਲ੍ਹੇ। ਉਹ ਜਿਹੜਾ ਮਿਨਿਸਟਰ ਕਹਿ ਕੇ ਗਿਆ ਸੀ "हम एक दिन में खोल देंगे", ਉਹੀ ਨਹੀਂ ਖੋਲ੍ਹੇ ਤੁਹਾਡੇ। ਤੁਹਾਡੀ ਕੀ ਡਿਮਾਂਡ ਮੰਨਣੀ ਉਹਨੇ? ਕਿਉਂਕਿ ਉਹਨਾਂ ਨੂੰ ਡਰ ਹੀ ਨਹੀਂ ਹੈਗਾ ਨਾ ਤੁਹਾਡਾ, ਤੁਸੀਂ ਤਾਂ ਉੱਥੇ ਬੈਠੇ ਹੋਏ ਹੋ ਕਿਸੇ ਕੋਨੇ ਦੇ ਵਿੱਚ। ਹੁਣ ਉਹ ਟਰਾਲੀਆਂ ਦੀ ਲੈਂਥ ਦਿਖਾਈ ਜਾ ਰਹੇ ਹੈ ਕਿ ਜੇ ਜੀ 10 ਕਿਲੋਮੀਟਰ ਤੱਕ ਉਹ ਲੱਗੀ ਹੋਈ ਹੈ। ਉਹ ਕੋਈ ਟਰਾਲੀਆਂ ਨੂੰ ਗਿਣ ਕੇ ਥੋੜ੍ਹਾ ਤੁਹਾਨੂੰ MSP ਮਿਲਣਾ। ਉਹ ਤਾਂ ਤੁਸੀਂ ਮੈਸੇਜਿੰਗ ਜਿਹੜੀ ਹੈਗੀ ਆ ਔਰ ਉਹਦੀ ਮੈਸੇਜਿੰਗ ਦੀ ਡਿਸਟ੍ਰੀਬਿਊਸ਼ਨ, ਉਹਦੇ ਉੱਤੇ ਡਿਪੈਂਡ ਕਰੇਗਾ ਕਿ ਤੁਹਾਡਾ। ਤਾਂ ਹੁਣ ਤੁਸੀਂ MSP ਤੇ ਜਿਹੜੀਆਂ ਕਿਸਾਨਾਂ ਦੀਆਂ 10 ਜਾਂ 12 ਡਿਮਾਂਡਸ ਹੈਗੀਆਂ, ਉਸ ਤੋਂ ਇਲਾਵਾ ਤੁਸੀਂ ਇਹਨੂੰ ਪੋਲੀਟੀਕਲ ਕੈਂਪੇਨ ਵੀ ਕਰਨਾ। ਮੈਂ 2 ਮਿੰਟ ਉਹਦੇ ਉੱਤੇ ਲਗਾਉਣਾ ਚਾਹੁੰਦਾ ਕਿ ਪੋਲੀਟੀਕਲ ਕੈਂਪੇਨ ਦਾ ਕੀ ਮਤਲਬ ਹੈ। ਅੱਜ ਦੀ ਡੇਟ ਦੇ ਵਿੱਚ ਜਿਹੜੀ ਪੋਲਿਟਿਕਸ ਹੋ ਰਹੀ ਹੈਗੀ ਹੈ, ਉਹ ਗਟਰ ਪੋਲਿਟਿਕਸ ਹੈ, ਉਹਦਾ ਕੋਈ ਮਤਲਬ ਨਹੀਂ ਹੈਗਾ। ਉਹ ਤਾਂ ਉਹਦੇ ਵਿੱਚ ਤਾਂ ਜਾਂ ਤਾਂ ਚੋਰ, ਲੁਟੇਰੇ, ਡਾਕੂ ਆਉਂਦੇ ਹੈਗੇ ਆ, ਜਾਂ ਜਿਹੜੇ ਨਹੀਂ ਹੁੰਦੇ ਉਹਨਾਂ ਨੂੰ ਬਣਨਾ ਪੈਂਦਾ, ਜਿਹੜੇ ਆ ਜਾਂਦੇ ਆ ਪੋਲਿਟਿਕਸ ਵਿੱਚ। ਤਾਂ ਉਹ ਪੋਲਿਟਿਕਸ ਹੈ ਹੀ ਨਹੀਂ ਹੈ। ਇਹਨੂੰ ਪੋਲਿਟਿਕਸ ਨੂੰ ਇੱਕ ਆਪਣਾ ਉਹ ਆਈਡੀਆਲੋਜੀ ਪੇਪਰ ਬਣਾਓ ਤੁਸੀਂ ਕਿ ਤੁਸੀਂ ਕਿਸ ਤਰ੍ਹਾਂ ਦੀ ਪੋਲਿਟਿਕਸ ਚਾਹੁੰਦੇ ਹੋ, ਕਿਉਂਕਿ ਇਹ ਤੁਸੀਂ ਕਹਿ ਰਹੇ ਹੈਗੇ ਹੋ ਕਿ ਅਸੀਂ 40 ਸਾਲ ਦਾ ਕਿਸਾਨ ਨੇਤਾ ਦਾ ਐਕਸਪੀਰੀਅੰਸ ਹੈ ਇਹਦੇ ਵਿੱਚ, ਫਾਰਮ ਆਰਗੇਨਾਈਜੇਸ਼ਨ ਨੂੰ, ਯੂਨੀਅਨ ਨੂੰ ਚਲਾਉਣ ਵਾਸਤੇ, ਕਿਸੇ ਦਾ 50 ਦਾ, ਕਿਸੇ ਦਾ 30 ਦਾ। ਤਾਂ 30, 40, 50 ਸਾਲਾਂ ਦੇ ਵਿੱਚ ਤੁਸੀਂ ਜੇਕਰ ਤੁਹਾਨੂੰ ਐਕਸਪੀਰੀਅੰਸ ਹੈ ਤਾਂ ਕਿਸਾਨਾਂ ਦੀ ਹਾਲਤ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। This is going from bad to worse. ਤਾਂ ਤੁਹਾਡਾ ਐਕਸਪੀਰੀਅੰਸ ਕੀ ਕਰੇਗਾ ਉੱਥੇ? ਉਹਦਾ ਐਕਸਪੀਰੀਅੰਸ ਦਾ ਕੋਈ ਮਤਲਬ ਹੀ ਨਹੀਂ ਹੈਗਾ। ਤਾਂ ਤੁਹਾਨੂੰ ਨਵੇਂ ਤਰੀਕੇ ਨਾਲ ਇੱਕ ਸੋਚਣਾ ਪਏਗਾ। ਆਪਣੀ ਇੱਕ ਪੋਲੀਟੀਕਲ ਆਈਡੀਓਲੋਜੀ ਵੀ ਬਣਾਓ। ਉਹਨੂੰ ਤੁਸੀਂ ਇੱਕ ਜਿਹਨੂੰ ਕਹਿੰਦੇ ਸਿਵਲ ਸੁਸਾਇਟੀ ਆਰਗੇਨਾਈਜੇਸ਼ਨ ਬਣਾਓ, ਜਿਹਨੂੰ ਕੁਝ ਮੈਂ ਇੱਕ ਐਗਜ਼ਾਮਪਲ ਦੇ ਵਾਸਤੇ ਤੁਹਾਨੂੰ ਨਾਮ ਦੇ ਰਿਹਾ ਹੈਗਾ, ਵੈਸੇ ਤੁਸੀਂ ਕੁਝ ਵੀ ਸੋਚ ਸਕਦੇ ਹੋ ਕਿ ਉਹਦਾ ਨਾਮ ਰੱਖੋ ਤੁਸੀਂ ਜਿਸ ਤਰ੍ਹਾਂ Farmers Green Party of India, ਇਸ ਤਰ੍ਹਾਂ ਕੁਝ ਵੀ, ਮਤਲਬ ਕਿ ਐਵੇਂ ਹਾਲੇ ਬਿਨਾਂ ਸੋਚੇ ਦੱਸਦਾ ਹੈਗਾ, ਆਫ ਦਾ ਕਫ ਦੱਸਿਆ ਤੁਹਾਨੂੰ, ਮਤਲਬ ਕਿ ਪਰ ਤੁਸੀਂ ਇਹਨੂੰ ਕੁਝ ਵੀ ਸੋਚ ਸਕਦੇ। ਇਸ ਤਰ੍ਹਾਂ ਦਾ ਇੱਕ ਆਈਡੀਓਲੋਜੀਕਲ ਆਰਗੇਨਾਈਜੇਸ਼ਨ ਪਹਿਲੇ ਬਣਾਓ। ਉਹਦੇ ਅੰਡਰ ਇਹਨਾਂ ਨੂੰ, ਇਹ ਜਿਹੜੇ ਪੋਲਿਟਿਕਸ ਦੇ ਵਿੱਚ ਗਏ ਸੀ, ਇਹਨਾਂ ਨੂੰ ਵੀ ਸਮਝਾ ਕੇ ਲੈ ਕੇ ਆਓ ਕਿ ਪੋਲਿਟਿਕਸ ਅਸੀਂ ਕਿਸ ਤਰ੍ਹਾਂ ਦੀ ਕਰਨੀ ਹੈਗੀ ਹੈ। ਪੋਲਿਟਿਕਸ ਦਾ ਮਤਲਬ ਕੀ ਹੈਗਾ? If you are able to improve the quality of life even for a single person, ਅਗਰ ਇੱਕ ਬੰਦੇ ਦੀ ਵੀ ਕੁਆਲਿਟੀ ਆਫ ਲਾਈਫ ਦੇ ਵਿੱਚ ਇੰਪਰੂਵਮੈਂਟ ਲੈ ਕੇ ਆ ਸਕਦੇ ਹੋ, ਉਹੀ ਪੋਲਿਟਿਕਸ ਹੈ, ਹੋਰ ਕੋਈ ਪੋਲਿਟਿਕਸ ਨਹੀਂ ਹੈਗੀ। ਇਹ ਜਿਹੜੀ ਪੰਜਾਬ, ਹਰਿਆਣਾ ਜਾਂ ਸੈਂਟਰਲ ਗਵਰਨਮੈਂਟ ਜਾਂ ਯੂਪੀ, ਇਹ ਪੋਲਿਟਿਕਸ ਹੋ ਰਹੀ ਹੈਗੀ ਹੈ, ਇਹ ਬਿਲਕੁਲ ਪੋਲਿਟਿਕਸ ਹੈ ਹੀ ਨਹੀਂ ਹੈ। ਇਹ ਤਾਂ ਤੁਹਾਨੂੰ ਲੁੱਟਣ ਦਾ ਤਰੀਕਾ ਹੈਗਾ। ਉਹਨਾਂ ਨੇ ਕਹਿ ਕੇ ਕਿ ਐਮਐਲਏ ਹੈਗੇ ਆ ਜਾਂ ਐਮਪੀ ਹੈਗੇ ਆ, ਹੈਗੇ ਉਹ ਉਸ ਭੇਸ ਦੇ ਵਿੱਚ ਚੋਰ ਡਾਕੂ ਹੈ। ਤੋ ਮਤਲਬ ਕਿ ਕ੍ਰਿਮੀਨਲ, ਉਹਨਾਂ ਦਾ ਰਿਕਾਰਡ, ਉਹਨਾਂ ਦੀਆਂ ਜਿਹੜੇ ਐਫੀਡੇਵਿਟ ਦਿੰਦੇ ਹੈਗੇ ਇਲੈਕਸ਼ਨ, ਉਹਦੇ ਵਿੱਚ ਲਿਖਿਆ ਹੋਇਆ, ਤਾਂ ਉਹਨਾਂ ਨੇ ਖੁਦ ਨੇ ਲਿਖਿਆ ਹੋਇਆ। ADR ਜਿਹੜੀ ਹੈਗੀ ਹੈ ਇੱਕ ਆਰਗੇਨਾਈਜੇਸ਼ਨ, ਉਹ ਉਹਨੂੰ ਛਾਪਦੀ ਹੈਗੀ ਹੈ, ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮਸ। ਤਾਂ ਉਹ ਦੇਖ ਸਕਦੇ ਹੋ ਉਹਨਾਂ ਦੀ ਸਾਈਟ ਦੇ ਉੱਤੇ ਜਾ ਕੇ ਵੀ। ਤਾਂ ਤੁਸੀਂ ਇੱਕ ਨਵੀਂ ਪੋਲਿਟਿਕਸ ਬਣਾਉਣ ਦੀ ਵੀ ਨਾਲ ਨਾਲ ਕੋਸ਼ਿਸ਼ ਕਰੋ, ਆਪਣੀਆਂ ਡਿਮਾਂਡ ਤੋਂ ਲੈ ਕੇ ਚੱਲਦੇ ਜਾਓ। ਔਰ ਦੂਸਰਾ ਹੈ ਜਿਹੜਾ ਇਹ ਕਹਿ ਰਹੇ ਮਾਡਲ ਕੋਡ ਆਫ ਕੰਡਕਟ, ਯਾਨੀ ਕਿ ਚੋਣ ਜਾਬਤਾ ਜਿਹਨੂੰ ਕਹਿੰਦੇ, ਇਹਦਾ ਕੋਈ ਮਤਲਬ ਨਹੀਂ ਤੁਹਾਡੇ ਨਾਲ, ਇਹਨੂੰ ਬਿਲਕੁਲ ਭੁੱਲ ਜਾਓ। ਤੁਸੀਂ ਆਪਣਾ ਕੈਂਪੇਨ ਕਰੀ ਜਾਓ, ਇਹਦਾ ਕੋਈ ਮਤਲਬ ਨਹੀਂ ਹੈਗਾ। ਇਹ ਜਿਹੜੇ ਅਨਪੜ੍ਹ ਜਰਨਲਿਸਟ ਹੈਗੇ, ਤੁਹਾਡੇ ਕੋਲ ਬਾਰ-ਬਾਰ ਆ ਕੇ ਪੁੱਛਦੇ ਆ ਕਿ ਚੋਣ ਜਾਬਤੇ ਦਾ, ਚੋਣ ਜਾਬਤੇ ਦਾ ਕੋਈ ਮਤਲਬ ਹੀ ਨਹੀਂ ਹੈਗਾ ਉਹਦਾ। ਉਹ ਤਾਂ there will be a smooth, seamless transition of the government. ਜਿਸ ਤਰ੍ਹਾਂ ਮੈਂ ਤੁਹਾਨੂੰ ਕਹਿ ਰਿਹਾ ਹੈਗਾ ਵਾਂ ਕਿ ਜ਼ਿਆਦਾਤਰ ਚਾਂਸ, ਮਤਲਬ ਕਿ ਆਲਮੋਸਟ 100% ਹੀ ਚਾਂਸ ਮੰਨ ਲਓ ਕਿ ਇਹੀ ਗਵਰਨਮੈਂਟ ਦੁਬਾਰਾ ਬਣੇਗੀ, ਮੋਦੀ ਗਵਰਨਮੈਂਟ ਹੀ, ਠੀਕ ਹੈ, ਕਿਉਂਕਿ EVM ਦੇ ਨਾਲ ਹੀ ਹੋਏਗਾ ਇਲੈਕਸ਼ਨ। ਤਾਂ ਉਹ ਹੁਣ ਜਿਹੜੀ ਚੱਲ ਰਹੀ ਹੈਗੀ ਹੈ ਜਾਂ 2 ਮਹੀਨੇ ਤੋਂ ਬਾਅਦ, ਤੁਸੀਂ ਕੀ ਸਮਝਦੇ ਹੋ ਕਿ 2 ਮਹੀਨੇ ਤੁਹਾਡਾ ਡਿਸੀਜਨ ਹੋ ਜਾਏਗਾ MSP ਦਾ? ਉਹਦੇ ਉੱਤੇ ਮੈਂ ਜਿਹੜਾ ਪਿਛਲਾ ਵੀਡੀਓ ਪਾਇਆ, ਉਹਨੂੰ ਸਮਝੋ ਤੁਸੀਂ ਕਿ WTO ਕੀ ਕਹਿੰਦਾ MSP ਦੇ ਬਾਰੇ 'ਚ। ਤਾਂ ਤੁਸੀਂ ਇਹਨੂੰ ਐਕਸਪੈਕਟ ਨਾ ਕਰੋ ਔਰ ਇਹਨੂੰ ਬਿਲਕੁਲ ਇਗਨੋਰ ਕਰ ਦਿਓ। ਇਹ ਜਿਹੜਾ ਮਾਡਲ ਕੋਡ ਆਫ ਕੰਡਕਟ ਜਿਹੜਾ ਇਲੈਕਸ਼ਨਾਂ ਵਾਸਤੇ ਲੱਗਦਾ ਹੈ, ਚੋਣ ਜਾਬਤਾ, ਉਹਦਾ ਕੋਈ ਮਤਲਬ ਹੀ ਨਹੀਂ ਤੁਹਾਡੇ ਨਾਲ। ਤੁਸੀਂ ਆਪਣਾ ਕੈਂਪੇਨ ਰੈਗੂਲਰਲੀ ਇਸ ਤਰ੍ਹਾਂ ਹੀ ਚਲਾਉਂਦੇ ਰਹੋ ਔਰ ਦਿੱਲੀ ਆਉਣਾ, ਜਿਸ ਤਰ੍ਹਾਂ ਮੈਂ ਕਿਹਾ, ਇਹ ਬਹੁਤ ਜ਼ਰੂਰੀ ਹੈ। ਔਰ ਅੱਜ ਦੇ ਵੀਡੀਓ 'ਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ, ਲੰਬਾ ਹੋ ਰਿਹਾ ਵੀਡੀਓ ਅਗੇਨ। ਤਾਂ ਬਾਕੀ ਜਿਹੜੇ ਇਹਦੇ ਨਾਲ ਰਿਲੇਟਡ ਲਿੰਕਸ ਹੈਗੇ ਆ, ਉਹ ਮੈਂ ਥੱਲੇ ਇਹਦੇ ਪਾ ਦਿਆਂਗਾ। ਔਰ ਹੋ ਸਕਦਾ ਮੇਰੇ ਵੀਡੀਓ ਦੀ ਕੁਆਲਿਟੀ ਅੱਛੀ ਨਹੀਂ ਆਉਂਦੀ। ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਮੈਂ ਤਾਂ ਲਿਖਣ ਵਾਲਾ ਜਰਨਲਿਸਟ ਹੈਗਾ, ਯਾਨੀ ਕਿ ਟੈਕਸਟ ਜਰਨਲਿਸਟ ਹਾਂ, ਤਾਂ ਮੇਰੇ ਵੀਡੀਓ ਕੈਮਰਾ ਵਗੈਰਾ ਇਸ ਤਰ੍ਹਾਂ ਮੇਰੇ ਕੋਲ ਕੁਛ ਹੈ ਨਹੀਂ ਹੈ ਉਹ ਪ੍ਰੋਪਰ ਸਿਸਟਮ। ਤਾਂ ਜਿਸ ਤਰ੍ਹਾਂ ਵੀ ਮੈਂ ਬਣਾਉਂਦਾ ਹੈਗਾ, ਜੇਕਰ ਕੁਆਲਿਟੀ ਇਹਦੀ ਖਰਾਬ ਵੀ ਹੋਏਗੀ ਤਾਂ ਜਿੰਨਾ ਤੁਹਾਨੂੰ ਸਮਝ ਆਉਂਦੀ ਹੈਗੀ ਉਹ ਸਮਝ ਕੇ ਜੋ ਤੁਸੀਂ ਕਰ ਸਕਦੇ ਹੋ ਉਹਦੇ ਉੱਤੇ ਕਰ ਲੈਣਾ। ਉਹਨੂੰ ਮੈਂ ਕੋਈ ਇਹ ਵੀ ਨਹੀਂ ਕਹਿੰਦਾ ਕਿ ਇਹਨੂੰ ਤੁਸੀਂ ਸ਼ੇਅਰ ਕਰੋ ਜੀ ਜਾਂ ਹੋਰ ਲੋਕਾਂ 'ਚ ਵੰਡੋ ਜੀ, ਦਿਖਾਓ ਜੀ, ਕੋਈ ਜ਼ਰੂਰਤ ਨਹੀਂ ਹੈਗੀ। ਮੈਂ ਤਾਂ ਕਹਿੰਦਾ ਚਾਰ ਪੰਜ ਬੰਦੇ ਹੀ ਮੇਰੀ ਗੱਲ ਅਗਰ ਸਮਝ ਰਹੇ ਹੈਗੇ ਆ, ਉਹੀ ਕਾਫੀ ਹੈ। ਇਸ ਵੇਲੇ ਚਾਰ ਪੰਜ ਬੰਦੇ ਵੀ ਨਹੀਂ ਮੈਨੂੰ ਨਜ਼ਰ ਆਉਂਦੇ ਜਿਹੜੇ ਸਮਝ ਸਕਦੇ ਆ। ਮੈਂ ਤਾਂ ਕਹਿੰਦਾ ਚਾਰ ਪੰਜ ਬੰਦੇ ਹੀ ਸਿਰਫ ਜੋ ਮੈਂ ਕਹਿ ਰਿਹਾ ਹੈਗਾ ਉਹ ਸਮਝ ਜਾਣ ਤਾਂ that will be a good achievement for me. ਤਾਂ ਮੈਂ ਅੱਜ ਦੇ ਵੀਡੀਓ ਦੇ ਵਿੱਚ ਇਹੀ ਕਹਿਣਾ। ਬਾਕੀ ਤੁਸੀਂ ਲਿੰਕਸ ਥੱਲੇ ਦੇਖ ਸਕਦੇ ਹੋ, ਇਹ ਜ਼ਿਆਦਾਤਰ ਟੈਕਸਟ ਆਰਟੀਕਲਸ ਹੈ। ਉਹਨੂੰ ਤੁਸੀਂ ਕਲਿੱਕ ਕਰੋਗੇ ਤਾਂ ਮੇਰੇ ਬਾਰੇ ਵੀ ਲਿਖਿਆ ਹੋਇਆ ਔਰ ਆਰਟੀਕਲਸ ਵੀ ਹੋਏਗੇ, ਔਰ ਫਿਰ ਮੈਂ ਜਿਹੜੀ ਵੈਬਸਾਈਟ farmers protest, ਉਹਦਾ ਵੀ ਲਿੰਕ ਥੱਲੇ ਹੋਏਗਾ। ਤੋ ਅੱਜ ਦੇ ਵੀਡੀਓ ਦੇ ਵਿੱਚ ਇੰਨਾ ਹੀ। Thanks for watching.